ਹਾਂ ਦੋਸਤੋ, ਇੱਕ ਨਾ ਆ ਨੀਚੇ ਦੇਖੋ, ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ, ਇਹਨੂੰ ਧਿਆਨ ਨਾਲ ਦੇਖੋ। ਇੱਕ ਬਾਡੀ ਬਿਲਡਰ ਹੈ, ਉਹਨੂੰ ਇੱਕ ਸ਼ੋਅ ਦੇ ਦੌਰਾਨ ਸਨਮਾਨਿਤ ਕੀਤਾ ਜਾ ਰਿਹਾ ਹੈ ਇੱਕ ਮਿਕਸਰ ਦੇ ਕੇ। ਬਾਅਦ ਦੇ ਵਿੱਚ ਕੋਈ ਉੱਥੇ ਡਿਸਪਿਊਟ ਹੋਇਆ, ਉਹਨੂੰ ਮਾਈਕ ਤੱਕ ਨਹੀਂ ਦਿੱਤਾ ਗਿਆ, ਉਹਨੂੰ ਸਟੇਜ ਤੋਂ ਉਤਾਰ ਦਿੱਤਾ ਗਿਆ। ਕੀ ਇੱਕ ਬਾਡੀ ਬਿਲਡਰ ਇੰਨੀ ਕੁ ਰਿਸਪੈਕਟ ਦਾ ਹੱਕਦਾਰ ਹੈ? ਤੁਹਾਨੂੰ ਪਤਾ ਵੀ ਇੱਕ ਬਾਡੀ ਬਿਲਡਰ ਬਣਨ ਦੇ ਲਈ ਕਿੰਨਾ ਖਰਚ ਆਉਂਦਾ ਹੈ? ਇੱਕ ਆਪਣੇ ਦੇਸ਼ ਦਾ ਜੇ ਬਾਡੀ ਬਿਲਡਰ ਤਿਆਰ ਕਰਨਾ ਹੈ, ਉਹ ਕਹਿੰਦੇ ਇੱਕ ਘਰ ਖਾ ਕੇ ਫਿਰ ਇੱਕ ਬਾਡੀ ਬਿਲਡਰ ਤਿਆਰ ਹੁੰਦਾ ਹੈ। ਕਿੰਨੀਆਂ ਉਹਨੂੰ ਆਪਣੇ ਸਰੀਰ ਤੇ ਵਰਕ ਕਰਨਾ ਪੈਂਦਾ ਹੈ, ਕਿੰਨਾ ਟਾਈਮ ਦੇਣਾ ਪੈਂਦਾ ਹੈਗਾ, ਫਿਰ ਅੱਗੇ ਜਾ ਕੇ ਬਣਦਾ। ਕਿ ਜੇ ਸਾਡੇ ਬੱਚਿਆਂ ਨੂੰ ਐਦਾਂ ਦਾ ਸਤਿਕਾਰ ਦਿੱਤਾ ਗਿਆ, ਉਹ ਆਪਣੇ ਆਉਣ ਵਾਲੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੀ ਐਗਜ਼ਾਮਪਲ ਹੋਊਗਾ? ਮੈਂ ਇੱਕ ਖਬਰ ਸੁਣੀ ਸੀ, ਇੱਕ ਓਲੰਪਿਕ ਗੋਲਡ ਮੈਡਲਿਸਟ ਇੱਕ ਲੇਬਰ ਕਰਕੇ ਆਪਣੇ ਬੱਚੇ ਪਾਲ ਰਿਹਾ। ਉਹਦੇ ਲਈ ਕੀ ਕੀਤਾ ਜਾ ਰਿਹਾ? ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੇਊਗਾ? ਜੇ ਅਸੀਂ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਨੈਗੇਟਿਵ ਵੀਡੀਓ ਹੀ ਪੇਸ਼ ਕਰੀ ਗਏ ਤਾਂ ਸਾਡੇ ਬੱਚਿਆਂ ਤੱਕ ਕੀ ਮੈਸੇਜ ਜਾਊਗਾ? ਜਿੱਦਾਂ ਇੰਨੀ ਮਿਹਨਤ ਕਰਕੇ ਚਾਹੇ ਕੋਈ ਖਿਡਾਰੀ ਆਉਂਦਾ, ਚਾਹੇ ਕੋਈ ਬਾਡੀ ਬਿਲਡਰ ਆਉਂਦਾ, ਕੋਈ ਵੀ ਆਉਂਦਾ, ਉਹਨੂੰ ਉਹਦਾ ਬਣਦਾ ਸਤਿਕਾਰ ਮਿਲਣਾ ਚਾਹੀਦਾ, ਤਾਂ ਹੀ ਅੱਗੇ ਜਾ ਕੇ ਸਾਡੇ ਬੱਚੇ ਇਹਨਾਂ ਨੂੰ ਫੋਲੋ ਕਰਨਗੇ, ਸਕਸੈਸ ਹੋਣਗੇ। ਸਾਡੇ ਆਉਣ ਵਾਲੀ ਪੀੜ੍ਹੀ ਦੇ ਲਈ ਸਾਨੂੰ ਹਮੇਸ਼ਾ ਇਹੀ ਮੈਸੇਜ ਨਹੀਂ ਦੇਣਾ ਚਾਹੀਦਾ ਵੀ ਸਾਡੇ ਤਾਂ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਗਿਆ, ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਹੋ ਗਈ। ਸਾਨੂੰ ਉੱਦਾਂ ਦੀਆਂ ਚੀਜ਼ਾਂ ਪੇਸ਼ ਕਰਨੀਆਂ ਚਾਹੀਦੀਆਂ ਨੇ ਜਿਹੜੇ ਸਫਲ ਬੰਦੇ ਨੇ। ਜੇ ਅਸੀਂ ਉੱਦਾਂ ਦੇ ਲੋਕਾਂ ਨੂੰ ਸਾਡੇ ਬੱਚਿਆਂ ਮੂਹਰੇ ਪੇਸ਼ ਕਰਾਂਗੇ ਨਾ, ਤਾਂ ਉਹਨਾਂ ਦੀ ਸੋਚ ਵੀ ਇੱਦਾਂ ਹੀ ਬਣੂ। ਤਾਂ ਹੀ ਉਹ ਸਾਡੇ ਬੱਚੇ ਕਹਿੰਦੇ ਨੇ ਪੰਜਾਬ 'ਚ ਕੁਛ ਨਹੀਂ। ਸਾਰਾ ਕੁਝ ਹੋਣ ਦੇ ਬਾਵਜੂਦ ਅਸੀਂ ਕਹਿੰਦੇ ਵੀ ਸਾਡੇ ਪੰਜਾਬ 'ਚ ਕੁਛ ਨਹੀਂ। ਕਾਰਨ ਕੀ ਹੈ? ਅਸੀਂ ਜਿੱਦਾਂ ਦਾ ਪਰੋਸ ਰਹੇ ਹਾਂ, ਸਾਡੇ ਬੱਚੇ ਉੱਦਾਂ ਦਾ ਹੀ ਲੈ ਰਹੇ ਨੇ। ਅਸੀਂ ਨੈਗੇਟਿਵ ਬੋਲੀ ਜਾਂਦੇ ਹਾਂ, ਸਾਨੂੰ ਇਹ ਲੱਗਦਾ ਇੱਕੋ ਸਾਡੀ ਇੱਕ ਮੈਂਟੈਲਿਟੀ ਬਣ ਗਈ ਨੈਗੇਟਿਵ ਬੋਲਣਾ। ਪਰ ਕਿਤੇ ਨਾ ਕਿਤੇ ਜੇ ਅਸੀਂ ਦੂਜਿਆਂ ਨੂੰ ਨਾ ਉਹ ਉਹਨਾਂ ਦੇ ਮੁੱਦਿਆਂ ਤੋਂ ਭਟਕਾ ਰਹੇ ਹਾਂ ਨਾ, ਜਿੱਦਾਂ ਦੇ ਤੁਸੀਂ ਭਾਸ਼ਾ ਵਰਤ ਰਹੇ ਹੋ, ਤੁਹਾਡੇ ਬੱਚੇ ਉੱਦਾਂ ਦਾ ਫੋਲੋ ਕਰ ਰਹੇ ਨੇ, ਉਹਨਾਂ ਦਾ ਦਿਮਾਗ ਵੀ ਉੱਦਾਂ ਦਾ ਬਣ ਰਿਹਾ ਹੈ। ਇਸ ਕਰਕੇ ਸਾਨੂੰ ਪੋਜ਼ਿਟਿਵ ਬੋਲਣਾ ਚਾਹੀਦਾ, ਹਮੇਸ਼ਾ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ। ਚੰਗੀਆਂ ਚੰਗੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ, ਬੱਚਿਆਂ ਦੇ ਵਿੱਚ, ਸਕੂਲਾਂ ਦੇ ਵਿੱਚ, ਹਰ ਇੱਕ ਥਾਂ ਤੇ ਚੰਗੀਆਂ ਚੰਗੀਆਂ ਚੀਜ਼ਾਂ ਪਰੋਸਣੀਆਂ ਚਾਹੀਦੀਆਂ ਨੇ। ਨੈਗੇਟਿਵ ਚੀਜ਼ਾਂ ਤਾਂ ਆਪਦੇ ਆਪ ਦੂਰ ਹੋ ਜਾਂਦੀਆਂ ਨੇ। ਜਿਵੇਂ ਇੱਕ ਪਰਸਨ ਹੈ, ਜੇ ਪਰਸਨ ਉਹ ਚੰਗੇ ਕੰਮ ਕਰਨੇ ਸ਼ੁਰੂ ਕਰ ਦੂਗਾ ਨਾ, ਹਰ ਇੱਕ ਚੀਜ਼ ਦੇ ਵਿੱਚ ਛੋਟੀਆਂ ਛੋਟੀਆਂ ਕਮੀਆਂ ਤਾਂ ਹੁੰਦੀਆਂ ਹੀ ਨੇਗੀਆਂ, ਪਰ ਜਦੋਂ ਉਹਦੀ ਪਰਸਨੈਲਿਟੀ ਦੇ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਨਾ, ਉਹ ਚੀਜ਼ਾਂ ਧੁੰਦਲੀਆਂ ਪੈ ਜਾਂਦੀਆਂ ਨੇ, ਚੰਗੀਆਂ ਚੀਜ਼ਾਂ ਨਜ਼ਰ ਆਉਣ ਲੱਗ ਜਾਂਦੀਆਂ ਨੇ। ਇਸ ਕਰਕੇ ਸਾਨੂੰ ਚੰਗਾ ਚੰਗਾ ਦੇਖਣਾ ਚਾਹੀਦਾ। ਧੰਨਵਾਦ।